ਬਾਈ ਜੀ, ਆਪਣੇ ਘਰਾਂ ਦੇ ਵਿੱਚ ਅੰਬ ਦਾ ਅਚਾਰ ਪਾਉਣ ਵਾਸਤੇ, ਅੰਬ ਵੇਚਣ ਦੇ ਲਈ ਆਪਣੇ ਬਜ਼ੁਰਗ ਆਉਂਦੇ ਨੇ, ਤਾਂ ਸਾਨੂੰ ਇਹਨਾਂ ਤੋਂ ਅੰਬ ਖਰੀਦਣੇ ਚਾਹੀਦੇ ਨੇ, ਕਿਉਂਕਿ ਬਾਈ ਜੀ ਇਹਨਾਂ ਦਾ ਘਰ ਦਾ ਗੁਜ਼ਾਰਾ, ਆਹ ਸੀਜ਼ਨ ਚੱਲ ਰਿਹਾ, ਸੀਜ਼ਨ ਦੇ ਵਿੱਚ ਇਹਨਾਂ ਨੇ ਬਾਈਆਂ ਨੇ ਪੈਸੇ ਕਮਾਉਣੇ ਨੇ। ਆਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਵੀ ਬਜ਼ੁਰਗ ਮੋਟਰਸਾਈਕਲ 'ਤੇ, ਸਾਈਕਲ 'ਤੇ ਆਉਂਦਾ, ਤਾਂ ਇਹਨਾਂ ਤੋਂ ਹੀ ਅੰਬ ਖਰੀਦੋ, ਬਾਜ਼ਾਰ 'ਚੋਂ ਘੱਟ ਖਰੀਦੋ ਜੀ, ਕਿਉਂਕਿ ਇਹਨਾਂ ਕੋਲ ਤੁਹਾਨੂੰ ਅਸਲੀ ਚੀਜ਼ ਮਿਲਣੀ ਆ ਅਤੇ ਕੱਟ ਕੇ ਦੇ ਕੇ ਜਾਣਗੇ ਅਤੇ ਰੇਟ ਵੀ ਇਹਨਾਂ ਦਾ ਸਹੀ ਹੁੰਦਾ। ਅਤੇ ਆਹ ਦੇਖ ਸਕਦੇ ਹੋ, ਬਜ਼ੁਰਗ ਆਏ ਸੀ ਆਪਣੇ ਘਰ 'ਤੇ, ਸਾਈਕਲ 'ਤੇ ਬਾਈ ਜੀ ਵੇਚਦੇ ਨੇ। ਬਾਈ ਜੀ, ਵੀਡੀਓ ਨੂੰ ਸ਼ੇਅਰ ਕਰਿਓ ਅਤੇ ਬਾਈ ਜੀ ਤੁਹਾਡੇ ਪਿੰਡਾਂ ਦੇ ਵਿੱਚ ਵੀ ਆਉਂਦੇ ਨੇ ਤਾਂ ਇਹਨਾਂ ਤੋਂ ਹੀ ਬਾਈ ਜੀ ਅਚਾਰ ਪਾਉਣ ਦੇ ਲਈ ਅੰਬ ਖਰੀਦੋ। ਦੇਖੋ, ਬਜ਼ੁਰਗ ਨੇ, ਮਿਹਨਤ ਕਰ ਰਹੇ ਨੇ, ਸਲਿਊਟ ਹੈ ਇਹਨਾਂ ਦੀ ਮਿਹਨਤ ਨੂੰ। ਸ਼ੇਅਰ ਕਰਿਓ ਜੀ ਵੀਡੀਓ ਨੂੰ, ਕਮੈਂਟਾਂ 'ਚ ਦੱਸਿਓ ਵੀ ਕਿੰਨੇ ਕਿੰਨੇ ਪਿੰਡਾਂ ਦੇ ਵਿੱਚੋਂ ਹੀ ਖਰੀਦੇ ਇਹਨਾਂ ਤੋਂ ਅਚਾਰ ਪਾਉਣ ਦੇ ਲਈ ਅੰਬ। ਕਿੱਥੇ ਤੁਸੀਂ ਤੇਲ ਫੂਕ ਕੇ ਬਾਜ਼ਾਰ 'ਚ ਜਾਓਗੇ ਅਤੇ ਕਿੱਥੇ ਤੁਹਾਨੂੰ ਘਰ ਦੇ ਵਿੱਚ ਹੀ ਵਾਜਬ ਰੇਟਾਂ 'ਤੇ ਇਹ ਦੇ ਕੇ ਜਾਂਦੇ ਨੇ, ਹੈ ਨਾ, ਕੱਟ ਕੇ ਦੇ ਕੇ ਜਾਂਦੇ ਨੇ। ਤਾਂ ਦੇਖ ਸਕਦੇ ਹੋ ਕਿੰਨੀ ਸਫਾਈ ਆ, ਸਫਾਈ ਦੇ ਨਾਲ ਕਟਿੰਗ ਕਰਦੇ ਨੇ। ਕਿੱਥੇ ਤੁਸੀਂ ਲੈ ਕੇ ਆਓਗੇ, ਫਿਰ ਘਰੇ ਆ ਕੇ ਕਟਿੰਗ ਕਰੋਗੇ ਦਸ ਰੁਪਏ ਬਚਾਉਣ ਦੇ ਚੱਕਰ ਦੇ ਵਿੱਚ। ਤਾਂ ਬਾਈ ਜੀ ਇਹਨਾਂ ਤੋਂ ਹੀ ਲਓ ਅਤੇ ਇੱਜ਼ਤ ਕਰੋ ਇਹਨਾਂ ਦੀ, ਹੈ ਨਾ। ਮਿਹਨਤ ਕਰਦੇ ਨੇ, ਆਪਣਾ ਪਰਿਵਾਰ ਪਾਲਦੇ ਨੇ। ਕੋਈ ਸਾਈਕਲ 'ਤੇ ਆ ਰਿਹਾ, ਕੋਈ ਮੋਟਰਸਾਈਕਲ 'ਤੇ ਆ ਰਿਹਾ। ਦੇਖੋ, ਹੱਸਦੇ ਚਿਹਰਿਆਂ ਦੇ ਪਿੱਛੇ ਕਈ ਵਾਰ ਦੁੱਖ ਛਿਪੇ ਹੁੰਦੇ ਨੇ। ਅਤੇ ਆਹ ਬਜ਼ੁਰਗ ਦੇਖੋ ਮਿਹਨਤ ਕਰ ਰਿਹਾ, ਹੱਸ ਰਿਹਾ, ਮੁਸਕਰਾ ਰਿਹਾ, ਪਰ ਬਾਈ ਜੀ ਘਰ ਸਭ ਦਾ, ਸਭ ਨੇ ਪੇਟ ਪਾਲਣਾ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ।